ਸਾਡੇ ਸਤਿਕਾਰਯੋਗ ਇਸ ਧਰਮਧਾਰ ਦੇ ਇਕੱਠ ਵਿੱਚ ਆਏ ਗੁਰਮੁਖੋ, ਦਾਸ ਆਪ ਜੀ ਦੇ ਚਰਨਾਂ ਵਿੱਚ ਬੜੇ ਵਿਸ਼ਵਾਸ ਨਾਲ ਧਰਮ ਗ੍ਰੰਥਾਂ ਨੂੰ ਮੁੱਖ ਰੱਖਦਾ ਹੋਇਆ ਆਪ ਜੀ ਦੇ ਚਰਨਾਂ ਵਿੱਚ ਬੜੇ ਇਲਾਹੀ ਤੇ ਸ਼ੁਭ ਸ਼ਬਦਾਂ ਦੀ ਬੇਨਤੀ ਰੱਖਦਾ ਹੈ। ਗੁਰਮੁਖੋ, ਉਹ ਅਕਾਲ ਪੁਰਖ ਜੋ ਅਨਾਦਿ ਤਾਕਤ ਹੈ, ਧਿਆਨ ਦਿਓ, ਕੀ ਬਚਨ ਆ ਰਿਹਾ ਹੈ। ਉਹ ਅਕਾਲ ਪੁਰਖ ਜੋ ਅਨਾਦਿ ਤਾਕਤ ਹੈ, ਸਾਰੀ ਕੁਦਰਤ ਦਾ ਰਚਨਹਾਰ ਹੈ, ਜਿਸ ਦੇ ਹੁਕਮ ਵਿੱਚ ਇਸ ਮਾਤ ਲੋਕ ਦੀ ਧਰਤੀ ਉੱਤੇ ਗੁਰੂਆਂ, ਅਵਤਾਰਾਂ, ਪੈਗੰਬਰਾਂ ਦਾ ਆਗਮਨ ਹੋਇਆ। ਸਮੇਂ ਸਮੇਂ ਤੇ ਪਰਮੇਸ਼ਰ ਆਪਣੀ ਮਾਨਵ ਰਚਨਾ ਨੂੰ ਮਾਰਗ ਦੇਣ ਵਾਸਤੇ ਆਪਣੀ ਸ਼ਬਦ ਤਾਕਤ ਨੂੰ ਗੁਰੂਆਂ, ਅਵਤਾਰਾਂ, ਭਗਤਾਂ ਤੇ ਸੰਤਾਂ ਦੇ ਰੂਪ ਵਿੱਚ ਪ੍ਰਗਟ ਕਰਦਾ ਰਿਹਾ। ਤੇ ਉਹ ਪਰਮਾਤਮਾ ਜਿਹੜਾ ਇਸ ਤਰ੍ਹਾਂ ਦਾ ਹੈ, ਇਸ ਮਾਤ ਲੋਕ ਦੀ ਧਰਤੀ ਤੇ ਉਹਦਾ ਆਉਣਾ ਹੋਇਆ, ਪ੍ਰਗਟ ਕਰਦਾ ਰਿਹਾ। ਉਹ ਪਰਮਾਤਮਾ ਨਿਹਕਲੰਕ ਇਸ ਮਾਤ ਲੋਕ ਦੀ ਧਰਤੀ ਉੱਤੇ ਸਾਹਿਬ ਦਸਵੇਂ ਪਾਤਸ਼ਾਹ ਦੇ 250 ਸਾਲ ਬੀਤਣ ਤੇ ਮੁਹੰਮਦ ਸਾਹਿਬ ਦੀ 14ਵੀਂ ਸਦੀ ਦੇ ਅਖੀਰ ਤੇ ਉਹ ਪਰਮਾਤਮਾ ਨਿਹਕਲੰਕ ਇਸ ਮਾਤ ਲੋਕ ਦੀ ਧਰਤੀ ਤੇ ਪ੍ਰਗਟ ਹੋ ਚੁੱਕੇ ਹਨ। ਸੋ ਉਸ ਪਰਮਾਤਮਾ ਦਾ ਪ੍ਰਗਟਾਵੇ ਦਾ ਸੰਦੇਸ਼ ਅੱਜ ਤੁਹਾਨੂੰ ਸਾਰੇ ਧਰਮ ਗ੍ਰੰਥ ਦੇ ਰਹੇ ਨੇ। ਸੋ ਨਿਹਕਲੰਕ ਦਾ ਆਪਣਾ ਪ੍ਰਗਟਾਵਾ ਕਰਕੇ ਗੁਰਮੁਖੋ 24 ਗ੍ਰੰਥਾਂ ਦੀ ਰਚਨਾ ਕੀਤੀ। ਉਹਨਾਂ 24 ਗ੍ਰੰਥਾਂ ਵਿੱਚੋਂ ਇੱਕ ਲੇਖ ਸ਼ਿਵ ਸ਼ਕਤੀ ਦਾ ਆਪ ਦੇ ਚਰਨਾਂ ਵਿੱਚ ਰੱਖਾਂਗਾ। ਸ਼ਿਵ ਸ਼ਕਤੀ ਕੀ ਕਹਿੰਦੀ ਹੈ ਗੋਬਿੰਦ ਨੂੰ, ਇਹ ਤੁਸੀਂ ਧਿਆਨ ਰੱਖਣਾ। ਦਸਵੇਂ ਪਾਤਸ਼ਾਹ ਨਾਲ ਕੁਝ ਬਚਨ ਕਰਦੀ ਹੈ ਸ਼ਿਵ ਸ਼ਕਤੀ। ਧਿਆਨ ਰੱਖਣਾ, ਬਚਨਾਂ ਨਾਲ ਮਿਲੇ ਰਹਿਣਾ, ਇਹ ਕੀ ਬਚਨ ਕਰਦੀ ਹੈ। ਸ਼ਿਵ ਸ਼ਕਤੀ, ਸ਼ਿਵ ਸ਼ਕਤੀ ਨਿਰਗੁਣ ਧਾਰ। ਕੀ ਹੈ ਉਹ ਸ਼ਿਵ ਸ਼ਕਤੀ? ਸ਼ਿਵ ਸ਼ਕਤੀ ਨਿਰਗੁਣ ਧਾਰ, ਪੁਰਖ ਅਕਾਲ ਅਕਲ ਕਲ ਸੱਚ ਜਨਾਈਆ। ਪੁਰਖ ਅਕਾਲ ਅਕਲ ਕਲ ਸੱਚ ਜਨਾਈਆ, ਜੋ ਮੇਰਾ ਨਾਮ ਸੋ ਨਿਹਾਲ। ਧਿਆਨ ਦਿਓ, ਕੀ ਕਹਿੰਦੀ ਸ਼ਿਵ ਸ਼ਕਤੀ ਕਿ ਮੇਰਾ ਨਾਮ ਕੀ ਹੈ? ਜੋ ਮੇਰਾ ਨਾਮ ਸੋ ਨਿਹਾਲ, ਅੰਤਰ ਅੰਤਰ ਵਜੇ ਵਧਾਈਆ। ਸਤ ਨਾਲ ਸ੍ਰੀ, ਸ੍ਰੀ ਨਾਲ ਅਕਾਲ, ਸ੍ਰੀ ਅਕਾਲ ਸ੍ਰੀ ਬਿਨ ਸਤਿਗੁਰੂ ਬਿਨਾ ਕਿਸੇ ਨਾ ਆਈਆ। ਜਿਸ ਕਾਰਨ ਇਹ ਸ਼ਬਦ ਲਿਆ ਰਚ, ਰਚਨਾ ਇਸੇ ਵਿੱਚ ਜਨਾਈਆ। ਪੜ੍ਹ ਪੜ੍ਹ ਸਾਰਾ ਸੰਸਾਰ ਹੀ ਪੜ੍ਹਦਾ ਹੈ ਇਹ ਸ਼ਬਦ। ਪੜ੍ਹ ਪੜ੍ਹ ਸ੍ਰਿਸ਼ਟੀ ਦ੍ਰਿਸ਼ਟੀ ਗਈ ਥੱਕ, ਰਸਨਾ ਕੂਕ ਕੂਕ ਸੁਣਾਈ ਆ, ਹਕੀਕਤ ਲੱਭੀ ਕਿਸੇ ਨਾ ਹੱਕ। ਹਕੀਕਤ ਭਾਵੇਂ ਸੰਸਾਰ ਪੜ੍ਹਦਾ ਹੈ, ਪੜ੍ਹ ਪੜ੍ਹ ਕੇ ਥੱਕ ਗਿਆ, ਪਰ ਹਕੀਕਤ ਜਿਹੜੀ ਹੈ ਉਹ ਨਹੀਂ ਕਿਸੇ ਨੂੰ ਮਿਲੀ। ਹਕੀਕਤ ਲੱਭੀ ਕਿਸੇ ਨਾ ਹੱਕ, ਮਹਿਬੂਬ ਪੜ੍ਹਦਾ ਨਾ ਕੋਈ ਵਠਾਈ ਆ। ਇਹ ਖੇਲ ਪੁਰਖ ਸਮਰੱਥ, ਸ਼ਹਿਨਸ਼ਾਹ ਆਪਣੇ ਵਿੱਚ ਸਮਾਈ ਆ। ਇੱਕ ਸੰਦੇਸ਼ਾ ਨਰ ਨਰੇਸ਼ਾ ਗੋਬਿੰਦ ਉਸ ਵੇਲੇ ਦਿੱਤਾ ਦੱਸ। ਕਿਸ ਵੇਲੇ? ਜਦੋਂ ਇਹ ਬਚਨ ਹੋਏ। ਕੀ ਕਿਹਾ ਗੋਬਿੰਦ ਨੇ? ਇੱਕ ਸੰਦੇਸ਼ਾ ਗੋਬਿੰਦ ਉਸ ਵੇਲੇ ਦਿੱਤਾ ਦੱਸ, ਜਿਸ ਨੂੰ ਲਿਖਣ ਵਿੱਚ ਵੰਡ ਨਾ ਕੋਈ ਵੰਡਾਈ ਆ। ਸ਼ਬਦੀ ਧਾਰ ਪਿਆ ਹੱਸ, ਜੋਤੀ ਜੋਤ ਡਗਮਗਾਈ ਆ। ਜਿਸ ਵੇਲੇ ਤੇਰੀ ਮੇਰੀ, ਕੀ ਕਿਹਾ ਗੋਬਿੰਦ ਨੇ ਸ਼ਿਵ ਸ਼ਕਤੀ ਨੂੰ, ਧਿਆਨ ਦਿਓ। ਜਿਸ ਵੇਲੇ ਤੇਰੀ ਮੇਰੀ ਵੇਖਣ ਵਾਲੀ ਹੋ ਗਈ ਅੱਖ, ਤੱਕਾਂ ਵਾਲਾ ਨਜ਼ਰ ਕੋਈ ਨਾ ਆਈ ਆ। ਲੋੜ ਰਹੇ ਨਾ ਕਿਸੇ ਭੱਠ, ਗਾਵਤ ਗਾਗਾ ਨਾ ਕੋਈ ਜਨਾਈ ਆ। ਸੱਚ ਪ੍ਰੇਮ ਦੇ, ਸੱਚ ਪ੍ਰੇਮ ਦੇ ਹੱਟ, ਵਸਤੂ ਮੋਲਕ ਇੱਕ ਧੁਰ ਦਰਗਾਹੀ ਆ। ਚਾਰ ਵਰਨ ਲਾਹ ਲੈਣਾ ਖੱਟ, ਲਾਹ ਲੈਣਾ ਖੱਟ, ਛਤਰੀ ਬ੍ਰਾਹਮਣ ਸ਼ੂਦਰ ਵੈਸ਼ ਖੁਸ਼ੀ ਮਨਾਈ ਆ। ਤੇਰਾ ਪ੍ਰੇਮ ਹੋਵੇ ਸੱਤ, ਸੱਤ ਤੇਰੀ ਵਡਿਆਈ ਆ। ਜੋਤੀ ਜੋਤ ਸਰੂਪਾ ਆਪ ਆਪਣੀ ਕਿਰਪਾ ਕਰ, ਭੇਵ ਭੇਦਾ ਦੇ ਖੁਲਾਈ ਆ। ਸ਼ਿਵ ਸ਼ਕਤੀ ਕਹੇ, ਕੀ ਕਹਿੰਦੀ ਹੈ ਸ਼ਿਵ ਸ਼ਕਤੀ? ਸ਼ਿਵ ਸ਼ਕਤੀ ਕਹੇ ਗੋਬਿੰਦ ਮੈਂ ਤੇਰੀ ਦਾਸੀ, ਮੈਂ ਤੇਰੀ ਦਾਸੀ। ਦਸਤਾਨ ਸਮਝ ਕਿਸੇ ਨਾ ਆਈ ਆ। ਈਸਾ ਨੇ ਆਹ ਮਾਰੀ ਜਿਸ ਵੇਲੇ ਲਟਕਿਆ ਨਾਲ ਫਾਂਸੀ। ਧਿਆਨ ਦਿਓ, ਈਸਾ ਨੇ ਕਿਹਨੂੰ ਯਾਦ ਕੀਤਾ, ਕਿਹਦੇ ਨਾਲ ਮਿਲਿਆ? ਜਦੋਂ ਗਲ 'ਚ ਫਾਂਸੀ ਪਈ, ਈਸਾ ਨੇ ਆਹ ਮਾਰੀ ਜਿਸ ਵੇਲੇ ਲਟਕਿਆ ਨਾਲ ਫਾਂਸੀ, ਉੱਚੀ ਕੂਕ ਕੂਕ ਸੁਣਾਈ ਆ, ਓ ਮੇਰੇ ਮਾਲਕ ਖੁਦਾ ਅਬਿਨਾਸ਼ੀ, ਤੇਰੀ ਬੇਪਰਵਾਹੀ ਆ। ਜਿਹਦੇ ਅੱਗੇ ਈਸਾ ਨੇ ਆਹ ਮਾਰੀ, ਉਹਦਾ ਪ੍ਰਗਟਾਵਾ ਹੋਇਆ ਮਾਤ ਲੋਕ ਦੀ ਧਰਤੀ ਤੇ, ਉਹ ਆਇਆ ਪਰਮੇਸ਼ਰ ਮਾਤ ਲੋਕ ਦੇ ਉੱਤੇ। ਈਸਾ ਨੇ ਆਹ ਮਾਰੀ ਜਿਸ ਵੇਲੇ ਲਟਕਿਆ ਨਾਲ ਫਾਂਸੀ, ਉੱਚੀ ਕੂਕ ਕੂਕ ਸੁਣਾਈ ਆ, ਓ ਮੇਰੇ ਮਾਲਕ ਖੁਦਾ ਅਬਿਨਾਸ਼ੀ, ਤੇਰੀ ਬੇਪਰਵਾਹੀ ਆ। ਪਹਿਲੋਂ ਮੈਨੂੰ ਬਣਾ ਕੇ ਆਪਣੀ ਜਾਤੀ। ਕੌਣ ਕਹਿ ਰਿਹਾ? ਈਸਾ ਕਹਿ ਰਿਹਾ। ਪਰਮੇਸ਼ਰ ਅੱਗੇ ਵਚਨ ਕਰ ਰਿਹਾ, ਪਰਮੇਸ਼ਰ ਦੇ ਨਾਲ।
ਆਪਣੀ ਜਾਤੀ ਜਲਵਾ ਨੂਰ ਕੀਤਾ ਰੁਸ਼ਨਾਈ ਆ, ਹੁਣ ਬਣ ਗਿਓ ਵੱਡਾ ਘਾਤੀ। ਕਿਹਨੂੰ ਕਹਿੰਦਾ ਪਿਆ ਪਰਮੇਸ਼ਰ, ਈਸਾ ਪਰਮੇਸ਼ਰ ਨੂੰ ਕਿ ਹੁਣ ਤੂੰ ਬਣ ਗਿਓ ਵੱਡਾ ਘਾਤੀ, ਘਾਉ ਮੇਰੇ ਉੱਤੇ ਲਗਾਈ ਆ, ਮੇਰੀ ਜਗਾ ਕੇ ਅੰਦਰੋਂ ਬਾਤੀ, ਜੋਤ ਆਪਣੇ ਵਿੱਚ ਰਲਾਈ ਆ। ਮੈਂ ਸੱਚ ਦੱਸਾਂ, ਕੀ ਦੱਸਦਾ ਈਸਾ ਸੱਚ ਬਚਨ ਗੋਬਿੰਦ ਨੂੰ? ਮੈਂ ਸੱਚ ਦੱਸਾਂ, ਸੱਚੀ ਸੱਚ ਖੁਦਾਏ, ਤੈਨੂੰ ਇੱਕ ਦ੍ਰਿੜਾਈ ਆ। ਜਿਸ ਵੇਲੇ ਗੋਬਿੰਦ ਆਇਆ ਤੇਰਾ ਸੂਰਵੀਰ ਸੁਤ ਹਾਠੀ। ਤੇ ਈਸਾ ਨੇ ਸ਼ਕਤੀ ਦੇ ਨਾਲ ਬਚਨ ਕੀਤਾ ਕਿ ਜਿਸ ਵੇਲੇ ਉਹ ਤੇਰਾ ਗੋਬਿੰਦ ਜਿਹੜਾ ਸੂਰਵੀਰ ਸੁਤ ਹਾਠੀ ਆਇਆ ਮਾਤ ਲੋਕ ਦੀ ਧਰਤੀ ਤੇ, ਬਲ ਧਾਰੀ ਫੇਰਾ ਪਾਈ ਆ, ਜੋਤੀ ਜੋਤ ਸਰੂਪ ਆਪ ਆਪਣੀ ਕਿਰਪਾ ਕਰ, ਪਰਦਾ ਸੱਚਾ ਦੇ ਉਠਾਈ ਆ। ਸੱਚਾ ਸੁੱਚਾ ਪਰਦਾ ਜਿਹੜਾ ਹੈ ਨਾ, ਉਹ ਉਠਾ ਦੇਵੇਗਾ। ਸ਼ਿਵ ਸ਼ਕਤੀ ਕਹੇ ਮੈਂ ਸੇਵਾਦਾਰ, ਸੇਵਕ ਨਜ਼ਰੀ ਆਈ ਆ, ਮੇਰਾ ਸਾਰੇ ਕਰਦੇ ਇੰਤਜ਼ਾਰ, ਸਿਫਤਾਂ ਵਿੱਚ ਸਬਾਈ ਆ, ਮੇਰੇ ਨਾਲ ਕਰਿਆ ਨਾ ਕਿਸੇ ਪਿਆਰ। ਧਿਆਨ ਦਿਓ, ਕੀ ਕਹਿੰਦੀ ਹੈ ਸ਼ਕਤੀ ਕਿ ਮੇਰੇ ਨਾਲ ਕਿਸੇ ਨੇ ਮਾਤ ਲੋਕ ਦੇ ਉੱਤੇ ਪਿਆਰ ਹੀ ਨਹੀਂ ਕੀਤਾ, ਕਰਿਆ ਨਾ ਕਿਸੇ ਪਿਆਰ, ਮੁਹੱਬਤ ਵਿੱਚ ਜੋੜ ਨਾ ਕੋਈ ਜੜਾਈ ਆ। ਮੈਂ ਟੇਢੀ ਅੱਖੇ ਵੇਂਹਦੀ ਰਹੀ ਸੰਸਾਰ, ਟੇਢੀ ਅੱਖੇ ਸੰਸਾਰ ਨੂੰ ਵੇਂਹਦੀ ਰਹੀ, ਉਹ ਵੇਂਹਦੀ ਰਹੀ ਸੰਸਾਰ, ਦੀਨ ਦੁਨੀ ਖੋਜ ਖਜਾਈ ਆ। ਮੈਂ ਇਸ਼ਾਰਿਆਂ ਵਿੱਚ ਲੰਘਾ ਦਿੱਤੇ 23 ਅਵਤਾਰ। ਕਿਸਨੇ ਲੰਘਾਏ? ਸ਼ਿਵ ਸ਼ਕਤੀ ਨੇ। ਕਹਿੰਦੀ ਹੈ, ਮੈਂ ਇਸ਼ਾਰਿਆਂ ਵਿੱਚ ਹੀ 23 ਅਵਤਾਰ ਨੇ ਮਾਤ ਲੋਕ ਤੋਂ ਲੰਘਾ ਦਿੱਤੇ। 23 ਅਵਤਾਰ, ਆਪਣੀ ਬਾਂਹ ਨਾ ਕਿਸੇ ਫੜਾਈ ਆ। ਮੂਸਾ ਨੂੰ ਸੁੱਟ ਕੇ ਮੂੰਹ ਦੇ ਭਾਰ, ਮੂਸਾ ਨੂੰ ਸੁੱਟ ਕੇ ਮੂੰਹ ਦੇ ਭਾਰ, ਸੁੱਧੀ ਸੁੱਧ ਵਿੱਚੋਂ ਕਢਾਈ ਆ। ਈਸਾ ਨੂੰ ਅਸਮਾਨਾਂ ਉੱਤੇ ਚਾੜ੍ਹ, ਫੇਰ ਤਖਤਿਆਂ ਉੱਤੇ ਲਟਕਾਈ ਆ। ਪਹਿਲਾਂ ਉਹਨੂੰ ਅਸਮਾਨਾਂ ਤੇ ਚਾੜ੍ਹਿਆ, ਫਿਰ ਕੀ ਕੀਤਾ ਮੈਂ? ਤਖਤਿਆਂ ਉੱਤੇ ਲਟਕਾਈ ਆ। ਸ਼ਿਵ ਸ਼ਕਤੀ ਕਹੇ, ਮੈਂ ਕਿਸੇ ਦੀ ਬਣੀ ਨਹੀਂ ਯਾਰ, ਜਰਾਨਾ ਲਾਣ ਕਦੇ ਨਾ ਆਈ ਆ। ਕਰਾਂ ਸਭ ਨੂੰ ਖਬਰਦਾਰ, ਮੈਂ ਖਬਰਦਾਰ ਕਰ ਰਹੀ ਹਾਂ ਸਾਰਿਆਂ ਨੂੰ, ਕਰਾਂ ਸਭ ਨੂੰ ਖਬਰਦਾਰ, ਬੇਖਬਰਾਂ ਖਬਰ ਜਨਾਈ ਆ। ਮੈਨੂੰ ਭਾਵੇਂ ਸ਼ਕਤੀ ਸਮਝੋ, ਭਾਵੇਂ ਪੁਰਖ ਅਕਾਲ। ਕਹਿੰਦੀ ਹੈ ਭਾਵੇਂ ਜਿਹੜੀ ਮਰਜ਼ੀ ਗੱਲ ਕਰ ਲਓ, ਚਾਹੇ ਸ਼ਿਵ ਸ਼ਕਤੀ ਸਮਝ ਲਓ ਤੇ ਭਾਵੇਂ ਮੈਨੂੰ ਅਕਾਲ ਪੁਰਖ ਹੀ ਸਮਝ ਲਓ। ਪੁਰਖ ਅਕਾਲ, ਮੇਰੀ ਕਲਾ ਦੀ ਸਾਰ ਕਿਸੇ ਨਾ ਪਾਈ ਆ।
ਗੋਬਿੰਦ ਜੇ ਤੈਨੂੰ ਮੇਰੀ ਭਾਲ, ਕੀ ਕਹਿੰਦੀ ਹੈ ਗੋਬਿੰਦ ਨੂੰ? ਗੋਬਿੰਦ ਜੇ ਤੈਨੂੰ ਮੇਰੀ ਭਾਲ, ਮੈਂ ਬਿਨਾਂ ਭਾਲਿਆਂ ਤੇਰੇ ਵਿੱਚ ਸਮਾਈ ਆ, ਉੱਠ ਜਰਾ ਅੱਗੇ ਕਰ ਖਿਆਲ। ਧਿਆਨ ਦਿਓ, ਕੀ ਕਹਿੰਦੀ ਹੈ ਭਈ ਗੋਬਿੰਦ ਨੂੰ ਸ਼ਿਵ ਸ਼ਕਤੀ ਕਿ ਉੱਠ ਜਰਾ ਅੱਗੇ ਦਾ ਖਿਆਲ ਕਰ, ਉੱਠ ਜਰਾ ਅੱਗੇ ਕਰ ਖਿਆਲ, ਤੈਨੂੰ ਦਿਆਂ ਦੌੜਾਈ ਆ, ਉੱਠ ਵੇਖ ਮੇਰੇ ਲਾਲ, ਉੱਠ ਵੇਖ ਮੇਰੇ ਲਾਲ, ਆਪਣੇ ਲਾਲ, ਸੁੱਧ ਦੁਲਾਰੇ ਧਿਆਨ ਲਗਾਈ ਆ, ਜਿਹੜੇ ਨੀਹਾਂ ਹੇਠ ਦੇਣੇ ਸਵਾਲ ਭਾਲ, ਦਾਦੀ ਗੁਜਰੀ ਦੇ ਦੁਹਾਈ ਆ, ਜਿਨ੍ਹਾਂ ਕਰਨਾ ਜਗਤ ਕਮਾਲ, ਜਿਨ੍ਹਾਂ ਕਰਨਾ ਜਗਤ ਕਮਾਲ, ਚਮਕੌਰ ਸੋਭਾ ਪਾਈ ਆ, ਜੇ ਹੋਰ ਪੁੱਛਣਾ ਈ ਹਾਲ। ਕੌਣ ਕਹਿ ਰਹੀ ਹੈ? ਬਚਨ ਕੌਣ ਕਰ ਰਹੀ ਹੈ? ਸ਼ਿਵ ਸ਼ਕਤੀ ਗੋਬਿੰਦ ਦੇ ਨਾਲ। ਕਹਿੰਦੀ ਹੈ ਜੇ ਤੇ ਅਜੇ ਵੇਲਾ ਹੋਣਾ ਤੇਰੇ ਤੇ, ਬੱਚੇ ਵੀ ਨੀਹਾਂ ਵਿੱਚ ਚਲੇ ਜਾਣੇ ਨੇ। ਗੱਲ ਕਰਦੇ ਅੱਗੋਂ ਅਗਲੀ ਗੱਲ ਹੋਰ ਪੁੱਛਣੀ ਹੈ ਤੇ ਉਹ ਵੀ ਤੈਨੂੰ ਮੈਂ ਦੱਸਣੀ ਆ ਕੀ ਤੇਰੇ ਨਾਲ ਹੋਣਾ ਹੈ ਗੋਬਿੰਦ ਨਾਲ। ਜੇ ਹੋਰ ਪੁੱਛਣਾ ਈ ਹਾਲ, ਨੰਗੀ ਪੈਰੀਂ ਦਿਆਂ ਫੜਾਈ ਆ, ਹੋਰ ਦੱਸਾਂ ਕਮਾਲ। ਕਹਿੰਦੀ ਹੋਰ ਤੈਨੂੰ ਮੈਂ ਕਮਾਲ ਦੀ ਗੱਲ ਦੱਸਣੀ ਆ। ਜੇ ਹੋਰ ਦੱਸਾਂ ਕਮਾਲ, ਤਨ ਚੀਥੜ ਲੀਰੋ ਲੀਰ ਵਿਖਾਈ ਆ, ਸੂਰਾਂ ਦੀ ਸੇਜਾ ਦੇਵਾਂ ਸੁਆਲ, ਇਹ ਮੇਰੀ ਬੇਪਰਵਾਹੀ ਆ। ਹੁਣ ਕਹਿ ਰਹੀ ਹੈ, ਸ਼ਿਵ ਸ਼ਕਤੀ ਕਹਿੰਦੀ ਹੈ, ਇਹ ਮੇਰੀ ਬੇਪਰਵਾਹੀ ਆ, ਸਰ੍ਹਾਣਾ ਕੋਈ ਨਾ ਤੱਕਿਆ ਕੋਈ ਨਾ, ਜਿਹੜਾ ਥੱਲਿਓਂ ਸਿਰ ਦੇ ਵਠਾਲ, ਘਾਸ ਤਿਣਕਾ ਸੋਭਾ ਪਾਈ ਆ। ਤੈਨੂੰ ਉੱਥੇ ਭੋਜਨ ਦੇ ਨਾ ਕੋਈ ਖਵਾਲ, ਪ੍ਰੇਮੀ ਪਿਆਰਾ ਸਿੱਖ ਨਜ਼ਰ ਕੋਈ ਨਾ ਆਈ ਆ, ਇੱਕ ਕੀੜੀ ਦਾ ਪਿਆਰ ਤੇਰੇ ਚਰਨ ਸੀਸ ਨਵਾਈ ਆ। ਉਹ ਆ ਕੇ ਕਹੇ, ਕੀੜੀ ਕਹਿੰਦੀ ਹੈ ਇਸ ਨੂੰ, ਗੋਬਿੰਦ ਨੂੰ, ਕੀ ਕਹਿੰਦੀ ਹੈ ਕੀੜੀ? ਕੀੜੀ ਕਹੇ, ਮੈਂ ਕੋਈ ਰਿੱਧੀ ਨਹੀਂ ਦਾਲ, ਜਗਤ ਸਵਾਦ ਨਾ ਕੋਈ ਸਮਝਾਈ ਆ। ਜੋਤੀ ਜੋਤ ਰੂਪਾ ਆਪ ਆਪਣੀ ਕਿਰਪਾ ਕਰ, ਸੱਚ ਰੰਗ ਇੱਕ ਵਿਖਾਈ ਆ। ਸ਼ਿਵ ਸ਼ਕਤੀ ਦਰ ਮੇਰੇ ਦਹਿਲੀਜ਼ ਦਹਿਲੀਜ਼ ਦਿਆਂ ਲੰਘਾਈਆ, ਜਿਹੜਾ ਮੇਰੇ ਉੱਪਰ ਪਤੀਜੇ। ਧਿਆਨ ਦਿਓ ਬਚਨਾਂ ਵੱਲ, ਸ਼ਿਵ ਸ਼ਕਤੀ ਕੀ ਕਹਿ ਰਹੀ ਹੈ? ਜਿਹੜਾ ਮੇਰੇ ਉੱਪਰ ਪਤੀਜੇ, ਪਤ ਪਰਮੇਸ਼ਰ ਕਹਿ ਕੇ ਸੀਸ ਨਿਵਾਈਆ, ਮੈਂ ਉਸ ਦੀ ਪੂਰੀ ਕਰਾਂ ਰੀਝੇ, ਮਨਸ਼ਾ ਵਿੱਚ ਵਡਿਆਈ ਆ। ਘਰ ਮਿਲਾਵਾਂ, ਘਰ ਮਿਲਾਵਾਂ ਸਹਿਜੇ, ਅੱਗੇ ਹੋ ਨਾ ਕੋਈ ਅਟਕਾਈਆ, ਜਰਾ ਮਾਰ ਕੇ ਵੇਖ ਨੀਝ, ਤੈਨੂੰ ਦਿਆਂ ਵਿਖਾਈਆ। ਜਿਹੜੇ ਗੋਬਿੰਦ ਤੇਰੇ ਬਗੀਚੇ, ਇਹ ਸਾਰੇ ਬਚਨ ਗੋਬਿੰਦ ਦੇ ਨਾਲ ਕਰ ਰਹੀ ਹੈ ਸ਼ਿਵ ਸ਼ਕਤੀ। ਕੀ ਕਹਿੰਦੀ ਹੈ ਬਈ ਗੋਬਿੰਦ ਨੂੰ? ਜਿਹੜੇ ਗੋਬਿੰਦ ਤੇਰੇ ਬਗੀਚੇ, ਗੁਰਮੁਖ ਸੋਹਣੇ ਨਜ਼ਰੀ ਆਈ ਆ, ਉਹਨਾਂ ਦਾ ਵਕਤ ਅਖੀਰੀ ਬੀਤੇ, ਲੋਕ ਮਾਤ ਸਮਝਾਈ ਆ। ਕਰੇ ਖੇਲ, ਕਰੇ ਖੇਲ ਤ੍ਰੈ ਗੁਣ ਤੀਤੇ, ਪਾਰ ਬ੍ਰਹਮ ਬੇਪਰਵਾਹੀ ਆ। ਅੱਗੇ ਬਹੁਤ ਹੀ ਅਣਮੁੱਲੇ ਜਿਹੇ ਸ਼ਬਦ ਹਨ, ਬਚਨ ਸ਼ਿਵ ਸ਼ਕਤੀ ਗੋਬਿੰਦ ਨਾਲ ਕਰਦੀ ਹੈ। ਸੋ ਦਾਸ ਇੱਥੇ ਖਿਮਾ ਦਾ ਜਾਚਕ, ਟਾਈਮ ਪੂਰਾ ਹੋ ਗਿਆ ਹੈ। ਆਓ ਜੈਕਾਰੇ ਦਾ ਸਾਥ ਦਿਓ। ਸੋਹੰਗ ਮਹਾਰਾਜ ਸ਼ੇਰ ਸਿੰਘ ਵਿਸ਼ਨੂੰ ਭਗਵਾਨ ਦੀ ਜੈ।